TV ਦੀ ਸਕਰੀਨ ਤੇ ਦੇਖੋ, ਭਾਖੜਾ ਡੈਮ ਤੋਂ ਵੱਡੀ ਨਹਿਰ ਆਉਂਦੀ ਆ, ਉਹਦੇ ਚੋਂ ਸੱਤ ਨਹਿਰਾਂ ਅੱਗੇ ਬਣ ਜਾਂਦੀਆਂ ਨੇ। ਇਹ ਟੋਹਾਣਾ ਦੇ ਵਿੱਚੋਂ ਨਹਿਰਾਂ ਫਟਦੀਆਂ ਨੇ, ਜਿੱਥੇ ਟੋਹਾਣਾ ਦੇ ਵਿੱਚ ਕਿਹਾ ਜਾਂਦਾ ਕਿ ਨਹਿਰਾਂ ਦੀ ਨਗਰੀ ਹੈ ਇਹ, ਜਿੱਥੋਂ ਸੱਤ ਨਹਿਰਾਂ ਅਲੱਗ-ਅਲੱਗ ਰਾਜਾਂ ਨੂੰ ਜਾਂਦੀਆਂ ਨੇ। ਇਹ ਦਿਨ ਪਰ ਰਾਤ ਪਾਣੀ ਚੱਲਦਾ, ਦਿਨ ਪਰ ਰਾਤ, ਬਾਦਲਾਂ ਦੇ ਸਮਿਆਂ ਤੋਂ ਚੱਲਦਾ, ਅੱਜ ਕੋਈ ਨਵਾਂ ਨਹੀਂ ਜਾਂਦਾ, ਬਾਦਲਾਂ ਦੇ ਸਮਿਆਂ ਤੋਂ। ਹੁਣ ਪੋਲੀਟੀਕਲ ਲੀਡਰ ਤੁਹਾਨੂੰ ਕਹਿੰਦੇ ਨੇ ਕਿ ਜੀ ਅਸੀਂ ਪਾਣੀ ਨਹੀਂ ਦੇਣਾ ਹਰਿਆਣੇ ਨੂੰ। ਬਈ ਪਾਣੀ ਤੁਸੀਂ ਦੇਣਾ ਕਿਉਂ ਨਹੀਂ? ਪਾਣੀ ਤਾਂ ਦੇ ਰਹੇ ਹੋ, ਕਿਉਂ ਲੋਕਾਂ ਨੂੰ ਉੱਲੂ ਬਣਾਉਂਦੇ ਹੋ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖੜ ਕੇ ਸ਼੍ਰੋਮਣੀ ਕਮੇਟੀ ਵਾਲੇ ਪਾਪੀ ਬੋਲਦੇ ਨੇ, ਪਾਪ ਕਰਦੇ ਨੇ ਕਿ ਜੀ ਪਾਣੀ ਨਹੀਂ ਦੇਣਾ, ਪੰਜਾਬ ਕੋਲੇ ਪਾਣੀ ਨਹੀਂ ਹੈਗਾ। ਓਏ ਕਿਉਂ ਝੂਠ ਬੋਲੀ ਜਾਂਦੇ ਹੋ, ਕਿਉਂ ਥੁੱਕ ਸਿੱਟੀ ਜਾਂਦੇ ਹੋ? ਓਏ ਪੰਜਾਬ ਦੇ ਲੋਕੋ, ਆਹ ਪਾਣੀ ਦੇਖੋ ਤੁਹਾਡੇ ਸਾਹਮਣੇ ਨੇ, ਸੱਤ ਨਹਿਰਾਂ ਫਟਦੀਆਂ ਨੇ ਟੋਹਾਣਾ 'ਚ, ਉੱਥੇ ਪਹੁੰਚ ਜੋ, ਦੇਖ ਲਓ ਆਪਣੀਆਂ ਅੱਖਾਂ ਦੇ ਨਾਲ। ਜਿੰਨੇ ਪੰਜਾਬ ਦੇ ਮੀਡੀਆ ਚੈਨਲ ਨੇ ਉਹ ਅੱਖਾਂ ਦੇ ਨਾਲ ਦੇਖ ਲੈਣ ਆਪਦੀਆਂ ਦੇ ਨਾਲ, ਪਹੁੰਚਣ ਉੱਥੇ ਕਿ ਪਾਣੀ ਘਟਿਆ, ਪਾਣੀ ਕਦੇ ਘਟਿਆ? ਪਾਣੀ ਤਾਂ ਦਿਨ ਪਰ ਰਾਤ ਜਾਂਦਾ। ਫਿਰ ਇਹ ਕਿਵੇਂ ਕਹਿੰਦੇ ਨੇ ਅਸੀਂ ਪਾਣੀ ਨਹੀਂ ਦੇਣਾ? ਜਦ ਪਾਣੀ ਦੇ ਹੀ ਰਹੇ ਨੇ ਸਾਰਿਆਂ ਰਾਜਾਂ ਨੂੰ, ਫਿਰ ਕਿਵੇਂ ਕਹਿੰਦੇ ਨੇ ਪਾਣੀ ਨਹੀਂ ਦੇਣਾ ਬਈ? ਕਿਉਂ ਲੋਕਾਂ ਨੂੰ ਉੱਲੂ ਬਣਾਉਂਦੇ ਨੇ? ਹੁਣ ਕਹਿੰਦੇ ਨੇ ਅਸੀਂ ਆਹ ਮਤਾ ਪਾਸ ਕਰਨਾ, ਇਹ ਕਰਨਾ। ਇਹਨਾਂ ਹਰਾਮਦਿਆਂ ਨੂੰ ਪੁੱਛੋ ਕਿ ਹਰਾਮਦਿਓ, ਜਿਹੜੀਆਂ ਆਹ ਸੱਤ ਨਹਿਰਾਂ ਜਾਂਦੀਆਂ ਨੇ ਅਲੱਗ-ਅਲੱਗ ਰਾਜਾਂ ਨੂੰ, ਇਹਦੇ ਬਾਰੇ ਕੀ ਬੋਲੋਗੇ ਤੁਸੀਂ? ਓਏ ਕੀ ਬੋਲੋਗੇ ਹਰਾਮਦਿਓ? ਕਿਉਂ ਲੋਕਾਂ ਨੂੰ ਉੱਲੂ ਬਣਾਉਂਦੇ ਆ? ਪੰਜਾਬ ਦੇ ਲੋਕਾਂ ਨੂੰ ਕਿਉਂ ਉੱਲੂ ਬਣਾਉਂਦੇ ਹੋ? ਤੁਹਾਡੇ ਕੀੜੇ ਚੱਲਣ, ਕਿਉਂ ਝੂਠ ਬੋਲਦੇ ਹੋ? ਓਏ ਹਰਾਮੀਓ, ਪਾਣੀ ਤਾਂ ਤੁਸੀਂ ਦਿਨ ਪਰ ਰਾਤ ਦੇ ਹੀ ਰਹੇ ਹੋ ਅਲੱਗ-ਅਲੱਗ ਰਾਜਾਂ ਨੂੰ। ਓਏ ਪੰਜਾਬ ਦੇ ਲੋਕੋ, ਆ ਟੋਹਾਣਾ ਪਹੁੰਚੋ, ਦੇਖੋ ਸੱਤ ਨਹਿਰਾਂ ਜਾਂਦੀਆਂ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ, ਦਿਨ ਪਰ ਰਾਤ ਪਾਣੀ ਚੱਲਦਾ, ਦਿਨ ਪਰ ਰਾਤ, ਕਦੇ ਵੀ ਪਾਣੀ ਘਟਿਆ ਨਹੀਂ। ਪਰ ਪੰਜਾਬ ਦੇ ਲੋਕੋ, ਤੁਸੀਂ ਉੱਲੂ ਬਣੀ ਜਾਵੋ ਤੇ ਇਹ ਤੁਹਾਨੂੰ ਉੱਲੂ ਬਣਾਈ ਜਾਂਦੇ ਨੇ। ਪੰਜਾਬ ਦੇ ਲੋਕੋ, ਇਹ ਕਿਹੜੇ ਪਾਣੀ ਦੀ ਗੱਲ ਕਰਦੇ ਨੇ? ਜਦੋਂ ਪਾਣੀ ਦਿਨ ਪਰ ਰਾਤ ਦੇ ਹੀ ਰਹੇ ਨੇ ਅਲੱਗ-ਅਲੱਗ ਰਾਜਾਂ ਨੂੰ, ਫਿਰ ਇਹ ਕਿਹੜਾ ਰੌਲਾ ਪਾਉਣ ਲੱਗੀ ਆ ਲਗੌੜ? ਇਹ ਲਗੌੜ ਪੋਲੀਟੀਕਲ ਲੀਡਰਾਂ ਦੀ ਕਿਹੜਾ ਰੌਲਾ ਪਾਉਣ ਲੱਗੀ ਆ ਲਗੌੜ? ਇਹ ਲਗੌੜ ਨੂੰ ਨਹੀਂ ਪਤਾ ਕਿ ਦਿਨ ਪਰ ਰਾਤ ਪਾਣੀ ਜਾਂਦਾ ਅਲੱਗ-ਅਲੱਗ ਰਾਜਾਂ ਨੂੰ। ਤੁਸੀਂ ਟੋਹਾਣਾ ਪਹੁੰਚ ਕੇ ਦੇਖ ਲਓ, ਉੱਥੇ ਜਾ ਕੇ ਦੇਖ ਲਓ ਨਹਿਰ ਤੇ ਕਿਵੇਂ ਨਹਿਰਾਂ ਜਾਂਦੀਆਂ ਨੇ ਭਰੀਆਂ ਪਾਣੀ ਦੀਆਂ। ਇਹ ਕਿਵੇਂ ਲੋਕਾਂ ਨੂੰ ਉੱਲੂ ਬਣਾਉਂਦੇ ਨੇ, ਕਿਉਂਕਿ ਸਾਰੇ ਗੁੰਡੇ ਇਕੱਠੇ ਨੇ, ਵਿੱਚੇ ਕਿਸਾਨ ਜਥੇਬੰਦੀਆਂ ਵਾਲੇ ਸਾਰੇ ਗੁੰਡੇ ਨਾਲ ਨੇ, ਉਹ ਸ਼੍ਰੋਮਣੀ ਕਮੇਟੀ ਵਾਲੇ ਸਾਰੇ ਗੁੰਡੇ ਨਾਲ ਨੇ, ਕਿਉਂਕਿ ਸਾਰੇ ਦੀ ਸਾਰੇ ਇਹ ਸਰਕਾਰੀ ਨੇ।
ਹਰਾਮ ਦੇ ਇੱਕੋ ਹੀ ਬੋਲੀ ਬੋਲਦੇ ਨੇ, ਉੱਲੂ ਬਣਾਉਂਦੇ ਨੇ। ਇੱਕ ਮੁੱਦਾ ਬਣਾ ਲਿਆ ਜੀ, ਪਾਣੀ ਪਾਣੀ ਪਾਣੀ। ਓਏ ਪਾਣੀ ਤਾਂ ਤੁਸੀਂ ਦੇ ਹੀ ਰਹੇ ਹੋ, ਪਹਿਲਾਂ ਤੋਂ ਦੇ ਰਹੇ ਹੋ, ਅੱਜ ਕੋਈ ਨਵਾਂ ਥੋੜੋ ਦੇਣ ਲੱਗੇ ਹੋ। ਆਹ ਦੇਖੋ ਨਹਿਰਾਂ ਭਰੀਆਂ ਜਾਂਦੀਆਂ। ਲੋਕੋ, ਤੁਹਾਡੀ TV ਦੀ ਸਕਰੀਨ ਤੇ ਦੇਖੋ, ਤੁਹਾਡੇ ਸਾਹਮਣੇ ਆ ਸਾਰਾ ਸੱਚ। ਤੁਸੀਂ ਪਹੁੰਚ ਕੇ ਦੇਖੋ ਉੱਥੇ ਕਿਵੇਂ ਪਾਣੀ ਦਿਨ ਪਰ ਰਾਤ ਜਾਂਦਾ। ਫਿਰ ਕਿਉਂ ਤੁਹਾਨੂੰ ਇਹ ਉੱਲੂ ਬਣਾਉਂਦੇ ਨੇ? ਇਹਨਾਂ ਨੂੰ ਪੁੱਛੋ ਕਿ ਕਿਉਂ ਉੱਲੂ ਬਣਾਉਂਦੇ ਹੋ ਲੋਕਾਂ ਨੂੰ? ਤੁਹਾਡੇ ਕੋਲੇ ਕੋਈ ਮੁੱਦਾ ਨਹੀਂ, ਤੁਸੀਂ ਇਹ ਮੁੱਦਾ ਚੱਕ ਲਿਆ। ਜੋ ਪਾਣੀ ਤਾਂ ਤੁਸੀਂ ਦੇ ਹੀ ਰਹੇ ਹੋ ਬਈ, ਪਾਣੀ ਕਦੋਂ ਘਟਾਇਆ? ਪਾਣੀ ਤਾਂ ਸ਼ੁਰੂ ਤੋਂ ਜਾਂਦਾ ਅਲੱਗ-ਅਲੱਗ ਰਾਜਾਂ ਨੂੰ, ਤੁਹਾਡੇ ਸਾਹਮਣੇ ਆ। ਟੋਹਾਣਾ ਨਹਿਰਾਂ ਦੀ ਨਗਰੀ, ਉੱਥੇ ਪਹੁੰਚ ਕੇ ਦੇਖ ਲਓ ਕਿਵੇਂ ਪਾਣੀ ਦੀਆਂ ਭਰੀਆਂ ਜਾਂਦੀਆਂ ਨੇ ਨਹਿਰਾਂ। ਇਹ ਲੋਕਾਂ ਨੂੰ ਉੱਲੂ ਬਣਾਉਂਦੇ ਨੇ। ਤੁਸੀਂ ਉੱਲੂ ਬਣੀ ਜਾਓ, ਇਹ ਤੁਹਾਨੂੰ ਉੱਲੂ ਬਣਾਈ ਜਾਂਦੇ ਨੇ। ਤੁਸੀਂ ਸੋਚੋ ਕੁਛ ਕਿ ਤੁਹਾਨੂੰ ਉੱਲੂ ਕਿਉਂ ਬਣਾਉਂਦੇ ਨੇ, ਕਿਉਂਕਿ ਬਾਕੀ ਮੁੱਦਿਆਂ ਤੋਂ ਤੁਹਾਡਾ ਧਿਆਨ ਵੰਡਦੇ ਨੇ। ਇਹ ਸਭ ਇਕੱਠੇ ਨੇ ਚੋਰ ਲਟੇਰੇ। ਇਹ ਚੋਰਾਂ ਲਟੇਰਾਂ ਤੋਂ ਬਚ ਕੇ ਰਹੋ, ਇਹ ਤੁਹਾਡੇ ਸਾਹਮਣੇ ਆ। ਹੁਣ ਜਿੰਨੇ ਮੀਡੀਆ ਚੈਨਲ ਨੇ ਉਹ ਜਾ ਕੇ ਦੇਖ ਲੈਣ ਕਿਹੜਾ ਥੁੱਕ ਸਿੱਟਣ ਲੱਗੇ ਨੇ, ਰੌਲਾ ਪਾਉਣ ਲੱਗੇ ਨੇ ਪਾਣੀ ਦਾ। ਇਹ ਸਭ ਕੁਝ ਲੋਕੋ ਤੁਹਾਡੇ ਸਾਹਮਣੇ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ 'ਚ ਜ਼ਰੂਰ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।